ਭਾਈ ਤਿਲਕਾ ਜੀ ਜ਼ਿਲ੍ਹਾ ਹੁਸ਼ਿਆਰਪੁਰ ਪਿੰਡ ਗੜ੍ਹ ਸ਼ੰਕਰ ਦੇ ਰਹਿਣ ਵਾਲੇ ਨੇ। ਤੇ ਜਿਹੜਾ ਇਹ ਭਾਈ ਤਿਲਕਾ ਜੀ ਨੇ, ਇਹ ਸਿੱਖੀ ਦੇ ਵਿੱਚ ਬੜੇ ਪਰਪੱਕ ਨੇ, ਸਿਦਕ ਵਾਲੇ ਨੇ, ਬੜਾ ਸਿਦਕ ਤੇ ਦ੍ਰਿੜ ਇਰਾਦਾ ਸਿੱਖੀ ਦੇ ਵਿੱਚ। ਗੁਰੂ ਪਾਤਸ਼ਾਹ ਜੀ ਨੇ ਭਾਈ ਤਿਲਕਾ ਜੀ ਨੂੰ ਪ੍ਰਚਾਰਕ ਥਾਪਿਆ ਤੇ ਭਾਈ ਤਿਲਕਾ ਜੀ ਨੇ ਆਪਣੇ ਜੀਵਨ ਕਾਲ ਵਿੱਚ ਸਿੱਖੀ ਦਾ ਬੜਾ ਪ੍ਰਚਾਰ ਕੀਤਾ। ਬੜੇ ਸੰਗਤ ਜਿਹੜੇ ਵਹਿਮਾਂ ਭਰਮਾਂ 'ਚ ਫਸੇ ਹੋਏ ਸੀ, ਉਹਨਾਂ ਨੂੰ ਮੋੜ ਕੇ ਲਿਆਂਦਾ, ਭਾਵ ਕਿ ਵਹਿਮਾਂ ਭਰਮਾਂ 'ਚੋਂ ਕੱਢ ਕੇ ਸਿੱਖ ਧਰਮ ਦੇ ਨਾਲ ਜੋੜਿਆ। ਬੜੇ ਨੇਕ ਸੁਭਾਅ ਦਾ ਹੋਣ ਕਰਕੇ, ਦਿਆਲੂ ਸੁਭਾਅ ਦਾ ਹੋਣ ਕਰਕੇ, ਮਿੱਠੇ ਸੁਭਾਅ ਦਾ ਹੋਣ ਕਰਕੇ ਪਿੰਡ ਵਿੱਚ ਕਾਫੀ ਇਹਦਾ ਲੋਕ ਮਾਣ ਸਤਿਕਾਰ ਕਰਦੇ ਸੀ, ਆਦਰ ਕਰਦੇ ਸੀ। ਤੇ ਇਸੇ ਕਰਕੇ ਲੋਕ ਇਹਦੇ ਗਿਆਨ ਤੋਂ ਜਾਣੂ ਹੋ ਕੇ ਬੜਾ ਆਦਰ ਕਰਦੇ ਸਨ। ਤੇ ਭਾਈ ਤਿਲਕਾ ਜੀ ਆਪਣੇ ਜੀਵਨ ਦੇ ਅੰਦਰ ਛੋਟਾ ਜਿਹਾ ਪਰਿਵਾਰ ਹੈ ਤੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰਕੇ ਆਪਣੇ ਪਰਿਵਾਰ ਨੂੰ ਪਾਲਦੇ ਨੇ। ਤੇ ਇਸੇ ਗੜ੍ਹ ਸ਼ੰਕਰ ਦੇ ਵਿੱਚ ਇੱਕ ਜੋਗੀ ਰਹਿੰਦਾ ਸੀ, ਜਿਹਦਾ ਨਾਮ ਸੀਗਾ ਮਹੇਸ਼ਾ ਜੋਗੀ। ਜਿਹੜਾ ਮਹੇਸ਼ਾ ਜੋਗੀ ਸੀ ਨਾ, ਇਹਨੇ ਕਰਮ ਕਾਂਡਾਂ ਦੇ ਵਿੱਚ ਭੋਲੀ ਭਾਲੀ ਜਨਤਾ ਨੂੰ ਬੜਾ ਫਸਾਇਆ ਹੋਇਆ ਸੀ। ਮਹੇਸ਼ੇ ਜੋਗੀ ਨੇ ਇਹ ਗੱਲ ਪ੍ਰਚਾਰਤੀ ਗੜ੍ਹ ਸ਼ੰਕਰ ਦੇ ਵਿੱਚ ਵੀ ਮੈਨੂੰ ਨਾ ਸ਼ਿਵ ਜੀ ਕੋਲੋਂ ਵਰ ਮਿਲਿਆ, ਸ਼ਿਵ ਜੀ ਨੇ ਆ ਕੇ ਮੈਨੂੰ ਵਰ ਦਿੱਤਾ ਵੀ ਜਿਹੜਾ ਮੇਰੇ ਦਰਸ਼ਨ ਕਰੂਗਾ ਉਹਨੂੰ ਸਵਰਗ ਮਿਲੇਗਾ। ਹੁਣ ਜਿਹੜੀ ਭੋਲੀ ਭਾਲੀ ਜਨਤਾ ਸੀ, ਡਰੇ ਹੋਏ ਲੋਕ ਸੀਗੇ, ਉਹ ਇਹਦੇ ਜਾਲ 'ਚ, ਇਹਦੀ ਚੁੰਗਲ 'ਚ ਫਸਣੇ ਸ਼ੁਰੂ ਹੋ ਗਏ।
ਹਰ ਇੱਕ ਬੰਦਾ ਡਰਦਾ ਮਾਰਿਆ ਇਹਦੇ ਕੋਲੇ ਜਾਇਆ ਕਰੇ। ਕਾਫੀ ਭੀੜ ਹੋਣ ਲੱਗੀ, ਕਾਫੀ ਨਗਰ ਦੇ ਲੋਕ ਜਾਣ ਲੱਗ ਪਏ। ਕਾਫੀ ਸਮਾਂ ਲੰਘਿਆ ਇਹਦਾ ਕਰਮ ਕਾਂਡ ਕਰਦੇ ਆ, ਇਦਾਂ ਗੱਲ ਕਰਦੇ ਆ, ਤੇ ਨਗਰ ਦੇ ਤਕਰੀਬਨ ਕਹਿੰਦੇ ਸਾਰੇ ਲੋਕ ਚਲੇ ਗਏ ਸੀ ਇਹਦੇ ਕੋਲੇ ਸਵਰਗ ਦੀ ਪ੍ਰਾਪਤੀ ਵਾਸਤੇ। ਪਰ ਇਸ ਨਗਰ ਦੇ ਵਿੱਚ ਇੱਕ ਸਿੱਖ ਰਹਿੰਦਾ ਸੀ ਜਿਹਦਾ ਨਾਮ ਸੀ ਭਾਈ ਤਿਲਕਾ। ਕਿਉਂਕਿ ਜਿਹੜਾ ਮਹੇਸ਼ਾ ਜੋਗੀ ਸੀ ਇਹ ਭਾਈ ਤਿਲਕੇ ਤੋਂ ਕਾਫੀ ਵਾਕਫ ਸੀ, ਜਾਣੂ ਸੀ। ਅਸਲ ਵਿੱਚ ਇਹਦਾ ਇਰਾਦਾ ਸੀ ਭਾਈ ਤਿਲਕੇ ਨੂੰ ਆਪਣੇ ਦਰ ਤੇ ਲਿਆਉਣ ਦਾ, ਝੁਕਾਉਣ ਦਾ, ਵੀ ਮੈਂ ਤਿਲਕੇ ਨੂੰ ਲੈ ਕੇ ਆਵਾਂ, ਇਹ ਮੇਰੇ ਦਰ ਤੇ ਆਵੇ। ਕਿਉਂਕਿ ਭਾਈ ਤਿਲਕਾ ਜੀ ਸਿੱਖੀ ਦਾ ਪ੍ਰਚਾਰ ਕਰਦੇ ਸੀ ਤੇ ਵਹਿਮਾਂ ਭਰਮਾਂ 'ਚ ਪਿਆ ਹੋਇਆਂ ਨੂੰ ਇਹ ਮੋੜਦੇ ਸੀਗੇ, ਵਹਿਮਾਂ ਭਰਮਾਂ 'ਚੋਂ ਕੱਢਦੇ ਸੀਗੇ ਭਾਈ ਤਿਲਕਾ ਜੀ। ਕਾਫੀ ਭੀੜ ਹੋਣ ਲੱਗੀ, ਲੋਕ ਜਾਣ ਲੱਗੇ ਤੇ ਇੱਕ ਦਿਨ ਬੈਠੇ ਜੋਗੀ ਨੇ ਆਪਣੇ ਚੇਲੇ ਨਾਲ ਸਲਾਹ ਕੀਤੀ ਵੀ ਪਿੰਡ ਦੇ ਸਾਰੇ ਲੋਕ ਆ ਗਏ, ਪਿੰਡ ਵਿੱਚ ਇੱਕੋ ਨਹੀਂ ਆਇਆ ਜਿਹਦਾ ਨਾਂ ਆ ਭਾਈ ਤਿਲਕਾ। ਤੇ ਕਹਿੰਦੇ ਆਪਣੇ ਖਾਸ ਚੇਲੇ ਨੂੰ ਭੇਜ ਕੇ ਨਾ, ਆਪਣੇ ਖਾਸ ਬੰਦੇ ਨੂੰ ਭੇਜ ਕੇ ਤਿਲਕੇ ਕੋਲ ਵੀ ਜਾ ਤੂੰ ਤਿਲਕੇ ਨੂੰ ਕਹਿ ਕੇ ਆ ਵੀ ਮਹੇਸ਼ੇ ਜੋਗੀ ਨੂੰ, ਸਾਡੇ ਜੋਗੀ ਨੂੰ ਸ਼ਿਵਜੀ ਵੱਲੋਂ ਵਰ ਮਿਲਿਆ ਵੀ ਜਿਹੜਾ ਇਹਦੇ ਦਰਸ਼ਨ ਕਰੂਗਾ ਨਾ ਉਹਨੂੰ ਦੋ ਸਾਲ ਦਾ ਸਵਰਗ ਮਿਲੂਗਾ। ਹੁਣ ਸ਼ਿਵਜੀ ਨੇ ਵਰ ਦਿੱਤਾ। ਕਹਿੰਦਾ ਇਹਦਾ ਚੇਲਾ ਆਇਆ ਤੇ ਭਾਈ ਤਿਲਕੇ ਦੇ ਦਰਵਾਜ਼ੇ ਅੱਗੇ ਆਇਆ ਤੇ ਆ ਕੇ ਕਹਿੰਦਾ ਭਾਈ ਤਿਲਕੇ ਨੂੰ ਕਿ ਭਾਈ ਤਿਲਕਾ ਜੀ, ਤੁਹਾਨੂੰ ਮਹੇਸ਼ੇ ਜੋਗੀ ਨੇ ਸੱਦਿਆ, ਤੁਹਾਡੇ ਭਾਗ ਜਾਗ ਪਏ ਨੇ, ਤੁਸੀਂ ਜਾ ਕੇ ਦਰਸ਼ਨ ਕਰੋ ਮਹੇਸ਼ਾ ਜੋਗੀ ਜੀ ਦੇ, ਤੁਹਾਨੂੰ ਦੋ ਸਾਲ ਦਾ ਸਵਰਗ ਮਿਲੇਗਾ। ਤੇ ਭਾਈ ਤਿਲਕਾ ਜੀ ਬੜਾ ਚੁਸਤ ਤੇ ਫੁਰਤ ਸੀ, ਹਾਜ਼ਰ ਜਵਾਬ ਸੀ, ਤੇ ਕਹਿਣ ਲੱਗਿਆ ਚੇਲੇ ਨੂੰ ਵੀ ਭਾਈ ਕਿਹੜੇ ਤੂੰ ਨਰਕ ਸਵਰਗ ਦੀਆਂ ਗੱਲਾਂ ਕਰਦਾ, ਸਿੱਖ ਤਾਂ ਇਹੋ ਜਿਹੇ ਸਵਰਗਾਂ ਦੇ ਨੇੜੇ ਦੀ ਲੰਘਦੇ ਜਿਹੜੇ ਸਵਰਗਾਂ ਦੀ ਤੁਸੀਂ ਗੱਲ ਕਰਦੇ ਹੋ, ਕਿਉਂਕਿ ਇਹ ਕਹਿੰਦੇ ਨੇ ਸਵਰਗ ਵਿੱਚ ਸ਼ਰਾਬ ਦੇ ਪਿਆਲੇ ਮਿਲਦੇ ਨੇ, ਪਰੀਆਂ ਨੱਚਦੀਆਂ ਨੇ, ਫੁੱਲ ਖਿੜਦੇ ਨੇ, ਪਤਾ ਨਹੀਂ ਕਿੰਨਾ ਕੁਝ ਕਹਿੰਦੇ ਨੇ, ਜਿਹੜੀਆਂ ਗੱਲਾਂ ਬੋਲੀਆਂ ਵੀ ਨਹੀਂ ਜਾਂਦੀਆਂ। ਸੋ ਭਾਈ ਤਿਲਕਾ ਜੀ ਨੇ ਕਰੜਾ ਜਿਹਾ ਜਵਾਬ ਦਿੱਤਾ ਵੀ ਭਾਈ ਮੈਨੂੰ ਨਹੀਂ ਤੇਰੇ ਸਵਰਗ ਦੀ ਲੋੜ, ਮੈਂ ਤਾਂ ਆਪਣੇ ਗੁਰੂ ਜੀ ਦੀ ਸਿੱਖੀ ਵਿੱਚ ਹੀ ਸਵਰਗ ਵਿੱਚ ਰਹਿਣਾ, ਤੁਸੀਂ ਆਪਣਾ ਸਵਰਗ ਆਪਣੇ ਕੋਲ ਰੱਖੋ, ਮੈਨੂੰ ਇਸ ਸਵਰਗ ਦੀ ਲੋੜ ਨਹੀਂ ਹੈ, ਮੈਂ ਤਾਂ ਕੋਲ ਦੀ ਨਹੀਂ ਲੰਘਦਾ, ਉੱਥੇ ਜਾਣ ਦਾ ਰਹਿਣ ਦਾ ਤਾਂ ਮਤਲਬ ਹੀ ਕੀ ਹੈ। ਤੇ ਏਦਾਂ ਜਿਸ ਵੇਲੇ ਜਵਾਬ ਮਿਲਿਆ ਨਾ, ਤੇ ਜਾ ਕੇ ਮਹੇਸ਼ੇ ਜੋਗੀ ਨੂੰ ਦੱਸਦਾ ਵੀ ਏਦਾਂ ਕਰਕੇ ਭਾਈ ਤਿਲਕਾ ਜੀ ਤਾਂ ਏਦਾਂ ਕਹਿੰਦੇ ਨੇ ਵੀ ਮੈਨੂੰ ਤਾਂ ਲੋੜ ਨਹੀਂ ਸਵਰਗ ਦੀ, ਮੈਂ ਕੀ ਕਰਨਾ। ਤੇ ਹੁਣ ਕਹਿੰਦੇ ਇਹਨਾਂ ਨੇ ਵਿਉਂਤ ਬਣਾਈ ਹੈ ਵੀ ਏਦਾਂ ਤਾਂ ਤਿਲਕਾ ਹੋਰ ਆਪਣੀ ਸੰਗਤ ਨੂੰ ਤੋੜੂਗਾ, ਹੋਰ ਨੂੰ ਸਮਝਾਊਗਾ ਵੀ ਭਾਈ ਇਹ ਕਰਮ ਕਾਂਡ ਆ, ਵਹਿਮ ਭਰਮ ਦੇ ਵਿੱਚ ਫਸਿਓ ਨਾ। ਤੇ ਕਹਿੰਦੇ ਫਿਰ ਜੋਗੀ ਨੇ ਇੱਕ ਦਿਨ ਵਿਉਂਤ ਬਣਾਈ, ਕਹਿੰਦੇ ਜੋਗੀ ਆਪ ਚਲਾ ਗਿਆ ਇੱਕ ਦਿਨ, ਇੱਕ ਦਿਨ ਆਪ ਚਲਾ ਗਿਆ ਤਿਲਕੇ ਦੇ ਘਰ, ਦਰਵਾਜ਼ੇ ਤੇ ਜਾ ਕੇ ਖਲੋਤਾ ਤੇ ਭਾਈ ਤਿਲਕੇ ਨੂੰ ਖਬਰ ਮਿਲ ਗਈ ਸੀ ਵੀ ਮਹੇਸ਼ਾ ਜੋਗੀ ਤੇਰੇ ਦਰਵਾਜ਼ੇ ਚੱਲ ਕੇ ਆ ਰਿਹਾ ਦਰਸ਼ਨ ਦੇਣ ਵਾਸਤੇ। ਭਾਈ ਤਿਲਕੇ ਨੇ ਆਪਣੇ ਘਰ ਦਾ ਨਾ ਬੂਹਾ ਭੇੜ ਲਿਆ, ਕੁੰਡਾ ਲਾ ਲਿਆ ਅੰਦਰੋਂ, ਤੇ ਅੰਦਰੋਂ ਜਿਸ ਵੇਲੇ ਕੁੰਡਾ ਲਾ ਲਿਆ ਤੇ ਜਾ ਕੇ ਮਹੇਸ਼ ਜੋਗੀ ਨੇ ਖੜਕਾਇਆ, ਤਿਲਕਿਆ ਆ ਜਾ ਬਾਹਰ ਨਿਕਲ, ਤੂੰ ਦਰਸ਼ਨ ਕਰ ਲੈ, ਮੈਨੂੰ ਸ਼ਿਵ ਜੀ ਵੱਲੋਂ ਵਰ ਮਿਲਿਆ ਕਿ ਤੈਨੂੰ ਸਦਾ ਲਈ ਸਵਰਗ ਦੇ ਕੇ ਜਾਣਾ। ਹੁਣ ਭਾਈ ਤਿਲਕਾ ਜੀ ਸਿੱਖੀ ਵਿੱਚ ਪਰਪੱਕ ਨੇ, ਇਹੋ ਜਿਹੇ ਵਹਿਮਾਂ ਭਰਮਾਂ ਤੋਂ ਉੱਚੇ ਉੱਠੇ ਹੋਏ ਨੇ, ਕੋਈ ਲਾਲਚ ਨਹੀਂ ਹੈ ਮਨ ਵਿੱਚ ਇਦਾਂ ਦਾ, ਇਸ ਤਰ੍ਹਾਂ ਦਾ। ਜਿਸ ਵੇਲੇ ਜਾ ਕੇ ਦਰਵਾਜ਼ਾ ਖੜਕਾਇਆ ਵੀ ਤਿਲਕਾ ਜੋਗੀ ਆਪ ਆਇਆ ਚੱਲ ਕੇ, ਤੇਰੇ ਤਾਂ ਭਾਗ ਜਾਗ ਪਏ ਨੇ, ਵੀ ਦਰਸ਼ਨ ਕਰ ਤੇ ਸਵਰਗ ਪ੍ਰਾਪਤ ਕਰ ਲੈ। ਤੇ ਭਾਈ ਤਿਲਕਾ ਜੀ ਨੇ ਫਿਰ ਜਵਾਬ ਦਿੱਤਾ, ਕਹਿਣ ਲੱਗੇ ਜੋਗੀ ਜੀ ਮੈਨੂੰ ਨਹੀਂ ਲੋੜ ਇਹੋ ਜਿਹੇ ਸਵਰਗ ਦੀ ਜਿਹੜੇ ਸਵਰਗ ਵਿੱਚ ਏਦਾਂ ਕੁਝ ਹੁੰਦਾ ਹੋਵੇ, ਮੈਂ ਤਾਂ ਇਹੋ ਜਿਹੇ ਸਵਰਗ ਦੇ ਨੇੜੇ ਨਹੀਂ ਲੰਘਦਾ, ਮੈਨੂੰ ਨਹੀਂ ਇਹ ਸਵਰਗ ਚਾਹੀਦਾ।
ਤੇ ਮਹੇਸ਼ਾ ਜੋਗੀ ਦਰਵਾਜ਼ੇ ਤੇ ਖੜਿਆ ਤਰਲੇ ਪਾਈ ਜਾਵੇ, ਜੋ ਕਹੀ ਜਾਵੇ ਤਿਲਕਿਆ ਇੱਕ ਵਾਰੀ ਦਰਵਾਜ਼ਾ ਤਾਂ ਖੋਲ, ਦਰਸ਼ਨ ਤਾਂ ਕਰ ਲੈ, ਇਹਦੇ ਵਿੱਚ ਕੀ ਹਰਜ ਹੈ। ਵਾਰ-ਵਾਰ ਤਰਲੇ ਕੱਢੇ, ਮਿੰਨਤਾਂ ਕੱਢੇ ਵੀ ਹੁਣ ਖੋਲੂ ਕੁੰਡਾ, ਹੁਣ ਖੋਲੂ, ਤੇ ਭਾਈ ਤਿਲਕੇ ਨੇ ਖੋਲਿਆ ਨਾ। ਤੇ ਭਾਈ ਤਿਲਕੇ ਨੇ ਕਿਹਾ, ਕਵਨ ਨਰਕ ਕਿਆ ਸਰਗ ਵਿਚਾਰਾ। ਜਦੋਂ ਬਾਣੀ ਦੀ ਪੰਕਤੀ ਸੁਣਾਈ ਨਾ, ਬਾਣੀ ਦੇ ਬਚਨ ਸੁਣਾਏ ਵੀ ਕਵਨ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋ ਰਾਧੇ। ਕਹਿੰਦੇ ਭਾਈ ਕਿਹੜੇ ਨਰਕ ਦੀ ਸਵਰਗ ਦੀ ਗੱਲ ਕਰਦਾ? ਗੁਰਬਾਣੀ ਤੇ ਨਰਕਾਂ ਸਵਰਗਾਂ ਨੂੰ ਮੰਨਦੀ ਏ ਕੋਈ ਨਹੀਂ, ਅਸੀਂ ਨਹੀਂ ਇਹਨਾਂ ਨਰਕਾਂ ਸਵਰਗਾਂ ਨੂੰ ਮੰਨਦੇ, ਸਾਨੂੰ ਨਹੀਂ ਲੋੜ ਇਸ ਸਵਰਗਾਂ ਦੀ। ਜਾ ਮਹੇਸ਼ ਜੋਗੀ ਤੂੰ ਚਲਾ ਜਾ ਇੱਥੋਂ, ਮੈਂ ਤੇਰੇ ਵਰਗੇ ਦਰਸ਼ਨ ਵੀ ਨਹੀਂ ਕਰਨਾ ਚਾਹੁੰਦਾ, ਤੱਕਣਾ ਨਹੀਂ ਚਾਹੁੰਦਾ, ਤੂੰ ਚਲਾ ਜਾ। ਜਿਸ ਵੇਲੇ ਏਦਾਂ ਕਿਹਾ ਤੇ ਬਾਣੀ ਦੇ ਬਚਨ ਸੁਣਾਏ ਨਾ, ਮਿੱਠੇ ਸੁਭਾਅ ਨਾਲ ਆਖਿਆ ਵੀ ਮੈਨੂੰ ਨਹੀਂ ਲੋੜ ਤੇਰੇ ਦਰਸ਼ਨਾਂ ਦੀ। ਤੇ ਕਹਿੰਦੇ ਮਹੇਸ਼ਾ ਜੋਗੀ ਅੱਕ ਹਾਰ ਕੇ ਕਹਿੰਦਾ ਵੀ ਜਿਹੜਾ ਐਡਾ ਪਰਪੱਕ ਹੋ ਸਕਦਾ ਸਿੱਖੀ ਵਿੱਚ, ਜਿਹੜਾ ਐਡਾ ਵੱਡਾ ਪਰਪੱਕ ਸੇਵਕ ਹੈ, ਤੇ ਇਹਦਾ ਗੁਰੂ ਕਿੱਡਾ ਵੱਡਾ ਹੋਊਗਾ। ਜਦੋਂ ਗੁਰੂ ਦੇ ਸੇਵਕ ਦਾ ਇਰਾਦਾ ਐਡਾ ਵੱਡਾ ਹੈ ਤੇ ਗੁਰੂ ਦਾ ਤਾਂ ਹੋਰ ਵੱਡਾ ਇਰਾਦਾ ਹੋਊਗਾ, ਗੁਰੂ ਤਾਂ ਹੋਰ ਤਕੜਾ ਹੋਊ, ਹੋਰ ਵੱਡੇ ਸਦਕ ਵਾਲਾ ਹੋਊ। ਤੇ ਕਹਿਣ ਲੱਗਿਆ ਮਹੇਸ਼ਾ ਜੋਗੀ ਦਰਵਾਜ਼ੇ ਤੇ ਵੀ ਜੇ ਏਦਾਂ ਕਰ ਭਾਈ ਤਿਲਕਿਆ, ਜੇ ਤੂੰ ਨਹੀਂ ਮੇਰੇ ਦਰਸ਼ਨ ਕਰਨੇ, ਕਿਰਪਾ ਕਰ ਕੁੰਡਾ ਖੋਲ, ਮੈਨੂੰ ਆਪਣੇ ਦਰਸ਼ਨ ਦੇ ਦੇ। ਤੇ ਕਹਿਣ ਲੱਗੇ ਜਿਸ ਵੇਲੇ ਨਾ ਪਤਾ ਲੱਗ ਗਿਆ ਵੀ ਹੁਣ ਮੇਰੀ ਚੋਰੀ ਫੜੀ ਗਈ, ਹੁਣ ਮੇਰਾ ਕਰਮ ਕਾਂਡ ਦਾ ਭਾਂਡਾ ਫੁੱਟ ਗਿਆ, ਕਿਉਂਕਿ ਉਦੋਂ ਬੰਦਾ ਝੁਕ ਜਾਂਦਾ। ਹੁਣ ਆਵਾਜ਼ ਧੀਮੀ ਪੈ ਗਈ, ਹੁਣ ਪਹਿਲਾਂ ਵਾਲੀ ਗੜਕ ਖਤਮ ਹੋ ਗਈ, ਪਤਾ ਲੱਗ ਗਿਆ ਵੀ ਇਹ ਮੇਰੇ ਕਰਮ ਕਾਂਡਾਂ ਤੋਂ ਪਖੰਡਾਂ ਤੋਂ ਜਾਣੂ ਹੈ। ਸ਼ਰਮਿੰਦਗੀ ਜੀ ਮਹਿਸੂਸ ਕੀਤੀ ਤੇ ਢਿੱਲੀ ਜੀ ਆਵਾਜ਼ 'ਚ ਬੋਲਦਾ ਕਿ ਤਿਲਕਿਆ ਤੂੰ ਦਰਵਾਜ਼ਾ ਖੋਲ ਦੇ, ਜੇ ਮੇਰੇ ਨਹੀਂ ਦਰਸ਼ਨ ਕਰਨੇ ਕਿਰਪਾ ਕਰ ਮੈਨੂੰ ਆਪਣੇ ਦਰਸ਼ਨ ਦੇ ਦੇ ਤੇ ਮੈਨੂੰ ਆਪਣੇ ਗੁਰੂ ਨਾਲ ਮਿਲਾ ਦੇ, ਕਿਤੇ ਮੇਰਾ ਵੀ ਭਲਾ ਹੋ ਜੇ। ਸਮਝ ਗਿਆ ਹੁਣ।
ਅਕਲ ਆ ਗਈ। ਕਹਿੰਦੇ ਭਾਈ ਤਿਲਕੇ ਨੇ ਦਰਵਾਜ਼ਾ ਖੋਲ੍ਹਿਆ। ਜਿਸ ਵੇਲੇ ਏਦਾਂ ਕਿਹਾ ਨਾ ਵੀ ਭਾਈ ਤਿਲਕਿਆ ਦਰਵਾਜ਼ਾ ਖੋਲ੍ਹ ਦੇ, ਤੈਨੂੰ ਤੇਰੇ ਗੁਰੂ ਦਾ ਵਾਸਤਾ, ਤੈਨੂੰ ਤੇਰੇ ਗੁਰੂ ਦੀ ਸਹੁੰ, ਜੇ ਦਰਵਾਜ਼ਾ ਨਾ ਖੋਲ੍ਹਿਆ ਤੇ ਅੱਜ ਇੱਕ ਜੋਗੀ ਨਿਰਾਸ਼ ਹੋ ਕੇ ਜਾਊਗਾ। ਇਸ ਵੇਲੇ ਏਦਾਂ ਆਖਿਆ ਨਾ ਵੀ ਤੈਨੂੰ ਤੇਰੇ ਗੁਰੂ ਦੀ ਸਹੁੰ, ਕਹਿੰਦੇ ਭਾਈ ਤਿਲਕੇ ਨੇ ਦਰਵਾਜ਼ਾ ਖੋਲ੍ਹਤਾ ਤੇ ਅੰਦਰ ਬੁਲਾ ਲਿਆ। ਤੇ ਅੰਦਰ ਜਿਸ ਵੇਲੇ ਆਇਆ ਤੇ ਮਹੇਸ਼ਾ ਜੋਗੀ ਕਹਿੰਦੇ ਭਾਈ ਤਿਲਕੇ ਦੇ ਪੈਰਾਂ ਵਿੱਚ ਡਿੱਗ ਪਿਆ। ਤੇ ਪੈਰਾਂ ਵਿੱਚ ਡਿੱਗ ਪਿਆ ਤੇ ਕਹਿੰਦਾ ਕਿ ਭਾਈ ਤਿਲਕਾ ਜੀ ਨੂੰ ਮਹੇਸ਼ਾ ਜੋਗੀ ਕਿ ਮੈਂ ਲੋਕਾਂ ਨੂੰ, ਭੋਲੀ ਭਾਲੀ ਜਨਤਾ ਨੂੰ ਆਪਣੇ ਇਸ ਜਾਲ ਵਿੱਚ ਫਸਾਇਆ, ਕੋਈ ਮੈਨੂੰ ਸ਼ਿਵਜੀ ਨਹੀਂ ਮਿਲਿਆ, ਕੋਈ ਵਰ ਨਹੀਂ ਮਿਲਿਆ, ਮੈਂ ਤਾਂ ਲੋਕਾਂ ਤੋਂ ਆਪਣੀ ਪੂਜਾ ਕਰਾਉਣੀ ਚਾਹੁੰਦਾ ਸੀ, ਕਿਰਪਾ ਕਰੋ ਜੀ, ਮੈਨੂੰ ਸਮਝ ਆ ਗਈ, ਤਿਲਕਾ ਜੀ ਮੈਨੂੰ ਗੁਰੂ ਨਾਲ ਮਿਲਾ ਦਿਓ। ਉਸ ਵੇਲੇ ਭਾਈ ਤਿਲਕਾ ਜੀ ਅੰਮ੍ਰਿਤਸਰ ਨੂੰ ਗਏ ਤੇ ਮਹੇਸ਼ੇ ਜੋਗੀ ਨੂੰ ਨਾਲ ਲੈ ਕੇ ਗਏ ਤੇ ਗੁਰੂ ਪਾਤਸ਼ਾਹ ਜੀ ਦਰਸ਼ਨ ਕਰਾਏ। ਫਿਰ ਜਿਹੜਾ ਇਹ ਮਹੇਸ਼ਾ ਜੋਗੀ ਸੀ, ਜਦੋਂ ਗੁਰੂ ਘਰ ਦਾ ਇਹਨੂੰ ਗਿਆਨ ਪ੍ਰਾਪਤ ਹੋਇਆ ਨਾ, ਗੁਰੂ ਘਰ ਦੀ ਸਮਝ ਲੱਗੀ ਇਹਨੂੰ, ਬਾਣੀ ਦੀ ਸਮਝ ਲੱਗੀ, ਫਿਰ ਕਹਿੰਦੇ ਭਾਈ ਇਹ ਵੀ ਸਿੱਖ ਬਣ ਗਿਆ ਸੀ। ਸਿੱਖ ਬਣ ਕੇ ਫਿਰ ਇਹ ਵੀ ਸੇਵਾ ਵਿੱਚ ਜੁਟ ਗਿਆ, ਬਾਣੀ ਪੜ੍ਹਨ ਵਿੱਚ ਲੱਗ ਪਿਆ। ਕਹਿੰਦੇ ਭਾਈ ਮਹੇਸ਼ੇ ਜੋਗੀ ਦਾ ਜੀਵਨ ਵੀ ਸੁਧਰ ਗਿਆ।